ਧੰਨ ਵਾਹਿਗੁਰੂ ਸਾਹਿਬ ਜੀ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੇਂ ਬਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੇਂ ਬਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਦਰਬਾਰ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਓ ਆਪਣੇ ਜੀਵਨ ਨੂੰ ਸਫਲਾ ਕਰਨ ਵਾਸਤੇ ਪਾਵਨ ਗੁਰਬਾਣੀ ਦੇ ਨਾਲ, ਪਾਵਨ ਇਤਿਹਾਸ ਦੇ ਨਾਲ ਕਈ ਦਿਨਾਂ ਤੋਂ ਸਾਂਝ ਪਾ ਰਹੇ ਹਾਂ। ਅੱਜ ਦੀ ਜੋ ਪਾਵਨ ਵਿਚਾਰ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੇ ਵਿੱਚੋਂ 33 ਨੰਬਰ ਸ਼ਲੋਕ ਦੀ ਜੋ ਵਿਚਾਰ ਹੈ, ਉਸ ਪਾਵਨ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ। ਆਓ ਸਾਰੇ ਹੀ ਰਲ ਮਿਲ ਕੇ ਬਖਸ਼ੀ ਹੋਈ ਫਤਿਹ ਦੇ ਨਾਲ ਸਾਂਝ ਕਰੀਏ। ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਾਣੀ ਦਾ ਜਦੋਂ ਆਪਾਂ ਪਾਠ ਕਰਦੇ ਹਾਂ ਤੇ ਸਤਿਗੁਰੂ ਜੀ ਨੇ ਸਾਰੀ ਬਾਣੀ ਦੇ ਵਿੱਚ ਮਨੁੱਖ ਨੂੰ ਵਹਿਮ ਭਰਮ ਇਹਨਾਂ ਚੀਜ਼ਾਂ ਤੋਂ ਮੁਕਤ ਕੀਤਾ ਹੈ। ਦੂਸਰੀ ਗੱਲ ਹੈ ਕਿ ਜਿਹੜਾ ਇਨਸਾਨ ਪ੍ਰਾਣੀ ਬਚਨ ਕਮਾਵੇਗਾ, ਬਚਨ ਉਸ ਦੇ ਮਨ ਵਿੱਚ ਹੀ ਕੰਮ ਕਰਨਾ। ਜਿਹੜਾ ਕਮਾ ਨਹੀਂ ਨਾ ਰਿਹਾ, ਕਮਾਈ ਬਹੁਤ ਜ਼ਰੂਰੀ ਹੈ ਤੇ ਸਾਰਿਆਂ ਘਰਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਮਾਈ ਹਰੇਕ ਵਿਅਕਤੀ ਕਰ ਰਿਹਾ। ਸਿਆਣੇ ਸਾਰੇ ਹੀ ਕਮਾਉਂਦੇ ਨੇ, ਕੋਈ ਆਪਣੇ ਪਰਿਵਾਰ 'ਚ ਰਹਿ ਕੇ ਕਮਾ ਰਿਹਾ, ਕੋਈ ਦੇਸ਼ ਵਿਦੇਸ਼ ਜਾ ਕੇ ਕਮਾ ਰਿਹਾ। ਜਿੱਥੇ ਕਮਾਈ ਨਹੀਂ ਉੱਥੇ ਗਰੀਬੀ ਆਉਂਦੀ ਹੈ, ਉੱਥੇ ਬੰਦਾ ਪਛਾਣ ਨੂੰ ਜਾਂਦਾ, ਘਾਟੇ 'ਚ ਜਾਂਦਾ। ਪਰ ਜਿੱਥੇ ਕਮਾਈ ਹੈ ਨਾ, ਉੱਥੇ ਗੁਜ਼ਾਰਾ ਸੌਖਾ ਹੋਈ ਜਾਂਦਾ। ਮਹਾਰਾਜ ਦੀ ਪਾਵਨ ਬਾਣੀ ਦਾ ਬਚਨ ਸਰਵਣ ਕੀਤਾ, ਬਚਨ ਪੜ੍ਹਿਆ, ਵਿਚਾਰਿਆ, ਪਰ ਕਮਾਈ ਨਹੀਂ ਕੀਤੀ ਬੰਦੇ ਨੇ। ਆਪਣੀ ਜ਼ਿੰਦਗੀ 'ਚ ਉਹਨੂੰ ਹੰਢਾਇਆ ਨਹੀਂ, ਉਹਦੇ 'ਤੇ ਆਪਣਾ ਧਿਆਨ ਇਕਾਗਰ ਨਹੀਂ ਕੀਤਾ ਇਨਸਾਨ ਨੇ। ਤੇ ਇਹਦਾ ਮਤਲਬ ਕਮਾਈ ਨਹੀਂ ਤੇ ਗਰੀਬੀ ਹੋਏਗੀ। ਅੱਜ ਝਾਤ ਮਾਰ ਕੇ ਵੇਖੋ, ਮਨੁੱਖ ਹਿਰਦੇ ਪੱਖੋਂ ਕਿੰਨਾ ਗਰੀਬ ਆ। ਇਹਦੇ ਹਿਰਦੇ ਦੇ ਵਿੱਚ ਚੜ੍ਹਦੀ ਕਲਾ ਹੀ ਨਹੀਂ ਹੈਗੀ। ਇਸ ਮਨੁੱਖ ਦੇ ਹਿਰਦੇ ਦੇ ਵਿੱਚ ਬਹੁਤ ਘੱਟ ਭਲਾ ਆ। ਇਹਦੀ ਰਸਨਾ ਤੋਂ ਆ ਥੋੜ੍ਹਾ ਬੜਾ ਸਾਡੇ ਗੁਰੂ ਘਰ ਦਾ ਸਿਧਾਂਤ ਹੈਗਾ ਕਿ ਸਾਨੂੰ ਕਈ ਵਾਰੀ ਦਿਲੋਂ ਵੀ ਬੋਲਦੇ ਨੇ, ਕਈ ਵਾਰੀ ਮਜਬੂਰੀ 'ਚ ਵੀ ਬੋਲਣਾ ਪੈਂਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਮੈਂ ਬੇਨਤੀ ਇਹ ਕਰਾਂ ਕਿ ਕਈ ਵਾਰੀ ਸਾਨੂੰ ਬੋਲਣਾ ਹੀ ਪੈਂਦਾ, ਪਰ ਸਾਡੇ ਹਿਰਦੇ 'ਚੋਂ ਭਲਾ ਬਹੁਤ ਔਖਾ ਨਿਕਲਦਾ। ਭਲਾ ਕਿਉਂ ਨਹੀਂ ਨਿਕਲਦਾ? ਕਿਉਂਕਿ ਜੀਵਨ ਜਿਹੜਾ ਉਹ ਤੇ ਭਟਕਣਾ ਦੇ ਵਿੱਚ ਪਿਆ ਹੋਇਆ। ਮਨੁੱਖ ਤੇ ਭਰਮਦਾ ਫਿਰਦਾ, ਡਰਦਾ ਫਿਰਦਾ, ਸਹਿਮਿਆ ਫਿਰਦਾ, ਵਹਿਮ ਦੇ ਵਿੱਚ ਫਿਰਦਾ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾਤਾ ਜੀ ਕਿਰਪਾ ਕਰਦੇ, ਜਿਹੜਾ ਇਨਸਾਨ ਭਰਮ ਦੇ ਵਿੱਚ ਆ, ਭਟਕਣਾ ਦੇ ਵਿੱਚ ਆ, ਤੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਭਰਮੈ ਭੂਲਾ ਸਾਕਤ ਫਿਰਦਾ। ਭਰਮ 'ਚ ਕਿਹੜਾ ਫਿਰ ਰਿਹਾ ਜੀ? ਸਾਕਤ। ਸਾਕਤ ਕੌਣ ਹੈ? ਜਿਹੜਾ ਪਰਮਾਤਮਾ ਵਾਲੇ ਪਾਸਿਓਂ, ਗੁਰੂ ਵਾਲੇ ਪਾਸਿਓਂ, ਸੱਚ ਵਾਲੇ ਪਾਸਿਓਂ ਟੁੱਟਿਆ ਹੋਇਆ ਜਿਹੜਾ, ਉਹ ਵਿਅਕਤੀ ਭਰਮ 'ਚ ਫਿਰਦਾ। ਜਨਮ ਜਨਮ ਭਰਮਤ ਫਿਰਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੱਜ ਦੇ ਪਾਵਨ ਸ਼ਲੋਕ 'ਚ ਕਿਰਪਾ ਕਰਦੇ ਨੇ। ਮਿਟਿਓ ਨਾ ਜਮ ਕੋ ਤਰਾਸ। ਜਮਾਂ ਦਾ ਜਿਹੜਾ ਖਹਿੜਾ ਸੀ ਉਹ ਛੁੱਟਿਆ ਨਹੀਂ, ਅੰਦਰੋਂ ਉਹ ਚੀਜ਼ ਖਤਮ ਨਹੀਂ ਹੋਈ। ਭਰਮ ਇਹੋ ਜਿਹੀ ਚੀਜ਼ ਆ।
ਭਰਮੇ ਭੂਲਾ ਸਾਕਤ ਫਿਰਤਾ। ਮਹਾਰਾਜ ਕਿਹੜੇ ਭਰਮ 'ਚ ਭੁੱਲ ਗਿਆ ਏ? ਸਾਹਿਬ ਜੀ, ਭਰਮ 'ਚ ਭੁੱਲ ਕੇ ਕਰਦਾ ਕੀ ਮਨੁੱਖ? ਤੁਸੀਂ ਸਾਨੂੰ ਇਹ ਵੀ ਦੱਸੋ ਨਾ, ਅਸੀਂ ਨਹੀਂ ਮੰਨਦੇ, ਅਸੀਂ ਕਹਿੰਦੇ ਅਸੀਂ ਭਰਮ 'ਚ ਨਹੀਂ ਭੁੱਲੇ, ਅਸੀਂ ਬੜੇ ਸਚਿਆਰੇ ਹਾਂ, ਤੁਹਾਡੇ ਚਰਨਾਂ ਦੇ ਭੌਰੇ ਹਾਂ। ਤੁਸੀਂ ਕਹਿੰਦੇ ਹੋ ਮਹਾਰਾਜ ਜੀ ਭਰਮ 'ਚ ਭੁੱਲ ਗਿਆ ਇਨਸਾਨ। ਮਹਾਰਾਜ ਕਹਿੰਦੇ ਭੁੱਲਿਆ ਆਪਣੇ ਜੀਵਨ 'ਚ ਝਾਤ ਮਾਰ ਕੇ ਵੇਖ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਰੋਲੇ ਖੱਪ ਖੱਪ ਮਰਤਾ। ਮਹਾਰਾਜ ਕਹਿੰਦੇ ਪਾਣੀ ਰਿੜਕਦਾ ਤੂੰ, ਤੇ ਜਿਹੜਾ ਇਨਸਾਨ ਪ੍ਰਾਣੀ ਪਾਣੀ ਰਿੜਕਦਾ, ਇਹਦੇ ਤੋਂ ਵੱਡਾ ਭਰਮ ਕਿਹੜਾ ਹੋ ਸਕਦਾ? ਦੱਸੋ ਜੀ, ਇਹਦਾ ਕੀ ਮਤਲਬ ਜੀ? ਹੁਣ ਸਿੱਧਾ ਜਿਹਾ ਮਤਲਬ ਗੁਰੂ ਪਿਆਰ ਵਾਲਿਓ ਕਿ ਪਾਣੀ 'ਚੋਂ ਤੇ ਪ੍ਰਾਪਤੀ ਨਹੀਂ ਹੋਣੀ, ਮੱਖਣ ਨਹੀਂ ਨਿਕਲਣਾ। ਭਾਵੇਂ ਰੋਜ਼ ਰਿੜਕੋ, ਭਾਵੇਂ ਕਦੇ ਕਦਾਈ ਰਿੜਕੋ, ਭਾਵੇਂ ਸਾਰੀ ਦਿਹਾੜੀ ਰਿੜਕੀ ਚਲੋ, ਪਾਣੀ 'ਚੋਂ ਪ੍ਰਾਪਤੀ ਨਹੀਂ ਹੋਣੀ। ਅਸੀਂ ਭਰਮ ਦੇ ਵਿੱਚ ਪਏ ਹੋਏ, ਭਟਕਦੇ ਹੋਏ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਇਹੋ ਜਿਹੇ ਕੰਮ ਕਰਦੇ ਹਾਂ ਜਿਹੜੇ ਬਿਲਕੁਲ ਹੀ ਸਾਨੂੰ ਕਾਮਯਾਬ ਨਹੀਂ ਕਰ ਸਕਦੇ। ਤੇ ਵੱਡੀ ਦੁਖਾਂਤ ਦੀ ਗੱਲ ਇਹ ਹੈ ਕਿ ਅਸੀਂ ਕਰੀ ਵੀ ਧਰਮ ਦੇ ਨਾਂ 'ਤੇ ਜਾ ਰਹੇ ਜੇ, ਧਰਮ ਦੇ ਨਾਂ 'ਤੇ। ਜਿਹੜੇ ਕੰਮਾਂ ਤੋਂ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਸੁਚੇਤ ਕੀਤਾ, ਅਸੀਂ ਕਹਿੰਦੇ ਇਹ ਬੜੇ ਵਧੀਆ ਕੰਮ ਆ ਜੀ, ਇਹ ਤੇ ਅਸੀਂ ਗੁਰੂ ਦੇ ਨਾਂ 'ਤੇ ਕਰੀ ਜਾ ਰਹੇ ਹਾਂ, ਮਹਾਰਾਜ ਦੇ ਨਾਂ 'ਤੇ ਕਰੀ ਜਾ ਰਹੇ ਹਾਂ। ਵੇਖੋ ਜੀ, ਭਰਮ ਦੇ ਵਿੱਚ ਭਟਕਦਾ ਹੋਇਆ ਇਨਸਾਨ ਕਦੇ ਮੰਜ਼ਿਲ 'ਤੇ ਨਹੀਂ ਪਹੁੰਚ ਸਕਦਾ। ਜਿਹੜਾ 10 ਕਦਮ ਇਸ ਪਾਸੇ ਤੁਰ ਲੇ, ਫਿਰ ਉੱਥੇ ਆ ਜੇ 10 ਕਦਮ ਫਿਰ ਦੂਜੇ ਪਾਸੇ ਤੁਰ ਲੇ, ਭੁੱਲਿਆ ਹੋਇਆ ਮਾਰਗ, ਭੁੱਲਿਆ ਹੋਇਆ ਇਨਸਾਨ ਕਦੇ ਮੰਜ਼ਿਲ 'ਤੇ ਨਹੀਂ ਪਹੁੰਚ ਸਕਦਾ ਜੀ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਦੇ, ਜਨਮ ਜਨਮ ਭਰਮਤ ਫਿਰਿਓ, ਕਈਆਂ ਜਨਮਾਂ ਤੋਂ ਇਹ ਰੱਬ ਤੋਂ ਟੁੱਟਿਆ ਹੋਇਆ ਭਰਮ ਦੇ ਵਿੱਚ ਪੈ ਕੇ ਭਰਮਦਾ ਹੀ ਫਿਰਦਾ ਜੀ। ਇਹਨੂੰ ਵੇਖੋ, ਅਸੀਂ ਕਈ ਵਾਰੀ ਪੜ੍ਹਦੇ ਹਾਂ, ਸੁਣਦੇ ਹਾਂ ਕਿ ਮਨੁੱਖ ਜਿਹੜਾ ਸੀ ਨਾ ਉਹ ਬੜੀਆਂ ਜੂਨਾਂ 'ਚੋਂ ਭਟਕਦਾ ਹੋਇਆ। ਮੰਨਣ ਵਾਲੇ ਕਹਿੰਦੇ 84 ਲੱਖ ਜੂਨਾਂ 'ਚੋਂ ਭਟਕ ਕੇ ਆਇਆ ਮਨੁੱਖ। ਤੇ ਮੈਂ ਤੁਹਾਨੂੰ ਸਾਧ ਸੰਗਤ ਜੀ ਬੇਨਤੀ ਕਰਾਂ, ਚਲੋ 84 ਲੱਖ ਭਟਕ ਕੇ ਆ ਗਿਆ, ਮੰਨ ਲਓ ਮਨੁੱਖ ਬਣ ਗਿਆ, ਤੇ ਹੁਣ ਤਰ੍ਹਾਂ ਨਾ ਭਟਕੇ ਫਿਰ। ਸਾਨੂੰ ਤੇ ਤਾਂ ਹੀ ਲੱਗੂਗਾ ਨਾ, ਸਾਨੂੰ ਲੱਗਦਾ ਇਹ ਅਜੇ ਵੀ ਭਟਕੀ ਜਾ ਰਿਹਾ।
ਲੋਕ ਕਹਿੰਦੇ ਨੇ 84 ਲੱਖ ਜੂਨਾਂ ਭੋਗ ਕੇ ਮਨੁੱਖਾ ਦੇਹੀ ਮਿਲੀ ਹੈ, ਤੇ ਜੇ ਦੇਹੀ ਮਿਲੀ ਹੈ ਮਨੁੱਖਾ ਤੇ ਫਿਰ ਹੁਣ ਕਿਉਂ ਭਟਕੀ ਜਾ ਰਿਹਾ? ਫਿਰ ਹੁਣ ਕਿਉਂ ਨਹੀਂ ਇਹਦੇ ਸਬਰ ਆ ਰਿਹਾ, ਸੰਤੋਖ ਆ ਰਿਹਾ ਇਹਦੇ ਜੀਵਨ ਦੇ ਵਿੱਚ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਸਮਝਣ ਨੂੰ ਤਿਆਰ ਨਹੀਂ, ਵਿਚਾਰਨ ਨੂੰ ਤਿਆਰ ਨਹੀਂ, ਅਜੇ ਵੀ ਭਟਕ ਰਿਹਾ ਜੀ, ਇਹਦੇ ਸ਼ਬਦਾਂ ਨੂੰ ਲੈ ਕੇ ਭਟਕੀ ਜਾ ਰਿਹਾ। ਇਸ ਮਨੁੱਖ ਨੂੰ ਮਨੁੱਖਾ ਦੇਹੀ ਵਿੱਚ ਆਏ ਹੋਏ ਨੂੰ ਵੀ ਲੋਕ ਟਿਕਣ ਨਹੀਂ ਦਿੰਦੇ। ਜੇ ਇਹ ਸਿੱਖ ਘਰਾਣੇ ਵਿੱਚ ਜਨਮ ਲੈ ਲਿਆ ਨੇ ਤੇ ਇਹਨੂੰ ਸਿੱਖ ਘਰਾਣੇ ਦੇ ਹਿਸਾਬ ਦੇ ਨਾਲ ਇਹਨੂੰ ਬਾਣੀ ਦੇ ਸ਼ਬਦਾਂ 'ਚ ਉਲਝਾਈ ਰੱਖਦੇ ਨੇ ਲੋਕ, ਕਿਉਂਕਿ ਭਟਕਦਾ ਡਰਿਆ ਹੋਇਆ, ਇਹਦੇ ਜੀਵਨ 'ਚ ਟਿਕਾ ਨਹੀਂ, ਸਬਰ ਨਹੀਂ, ਤੇ ਉਹ ਇਸ ਹਿਸਾਬ ਦੇ ਨਾਲ ਭਟਕਾਈ ਫਿਰਦੇ ਆ ਕਿ ਆਹ ਸ਼ਬਦ ਲਿਖ ਕੇ ਦੇ ਦਿੱਤਾ, ਤੁਸੀਂ ਇਹਨੂੰ ਪੜ੍ਹੋ, ਇਸ ਸ਼ਬਦ ਦੇ ਨਾਲ ਤੁਹਾਨੂੰ ਆਹ ਕੁਝ ਮਿਲ ਜਾਣਾ। ਮੈਂ ਕਹਿੰਦਾ ਸਾਰੀ ਬਾਣੀ ਦਿੰਦੀ ਸਾਨੂੰ, ਅਸੀਂ ਆਪਣੀ ਬਾਣੀ ਦੇ ਸ਼ਬਦਾਂ 'ਤੇ ਸ਼ੱਕ ਕਿਉਂ ਕਰੀਏ? ਸਾਰੀ ਬਾਣੀ ਮਨੁੱਖ ਨੂੰ ਸੁੱਖ ਦਿੰਦੀ ਏ, ਦਾਤਾਂ ਦਿੰਦੀ ਏ, ਬਰਕਤਾਂ ਦਿੰਦੀ ਏ। ਮਹਾਰਾਜ ਦੀ ਬਾਣੀ ਤੁਸੀਂ ਪੜ੍ਹੋ, ਸਮਝੋ, ਵਿਚਾਰੋ। ਪਰ ਵੇਖੋ, ਭਟਕਣਾ ਵਿੱਚ ਪਏ ਹੋਏ ਮਨੁੱਖ ਨੂੰ ਹੋਰ ਭਟਕਣਾ 'ਚ ਪਾਤਾ ਕਿ ਤੁਸੀਂ ਇਹੋ ਕਾਰਜ ਇੰਨੇ ਦਿਨ ਇਦਾਂ ਹੀ ਕਰੀ ਜਾਣਾ। ਉਹ ਤਾਂ ਅੱਗੇ ਭਟਕਣਾ 'ਚ ਪਿਆ ਹੋਇਆ ਸੀ ਤੇ ਮਨੁੱਖ ਨੂੰ ਹੋਰ ਭਟਕਣਾ ਦੇ ਵਿੱਚ ਪਾ ਕੇ ਜੀਵਨ ਹੋਰ ਕੁਰਾਹੇ ਪਾ ਦਿੱਤਾ। ਮਿਟਿਓ ਨਾ ਜਮ ਕੋ ਤਰਾਸ, ਕਹਿੰਦੇ ਘਟ ਨਹੀਂ ਰਿਹਾ, ਮਿਟ ਨਹੀਂ ਰਿਹਾ, ਖਤਮ ਨਹੀਂ ਹੋ ਰਿਹਾ। ਜਮ ਕੋ ਤਰਾਸ, ਜਮ ਸਾਡੇ ਜਿਹੜੇ ਵਿਚਾਰ ਨੇ ਭੈੜੇ ਵਿਕਾਰ, ਉਹ ਜਮ ਹੀ ਨੇ। ਜਿਹੜੀ ਚੀਜ਼, ਵਸਤੂ, ਪਦਾਰਥ ਮਨੁੱਖ ਦੇ ਜੀਵਨ ਨੂੰ ਕੁਰਾਹੇ ਪਾ ਰਹੀ, ਉਹ ਜਮ ਜੇ। ਮਹਾਰਾਜ ਦੀ ਬਾਣੀ ਦੇ ਹਿਸਾਬ ਦੇ ਨਾਲ ਜਿਸ ਵਸਤੂ ਨੇ, ਜੇ ਪੈਸੇ ਨੇ ਬੰਦੇ ਨੂੰ ਨਸ਼ੇ 'ਚ ਵਾੜ ਦਿੱਤਾ ਨਾ, ਤੇ ਉਹ ਪੈਸਾ ਜਮ ਬਣ ਜਾਣਾ ਮਨੁੱਖ ਦੀ ਮੌਤ ਵਾਸਤੇ। ਜੇ ਮਨੁੱਖ ਦੇ ਘਰ ਨੇ, ਹੰਕਾਰ ਨੇ ਇਹਨੂੰ, ਉਹ ਜਮ ਬਣ ਗਿਆ। ਜੇ ਘਰ ਜਮ ਬਣ ਗਿਆ ਕਿ ਹੁਣ ਵੇਖੋ ਅੱਜ ਸਮਾਂ ਹੀ ਕਿੱਦਾਂ ਦਾ ਬਦਲਦਾ ਜਾਂਦਾ ਜੀ। ਮੰਨਦੇ ਹਾਂ ਤੁਸੀਂ ਤਰੱਕੀ ਕਰ ਰਹੇ ਹੋ, ਤੁਹਾਡੇ ਕੋਲ ਪੈਸਾ ਹੈਗਾ, ਘਰ ਸੋਹਣੇ ਬਣਾ ਲਏ, ਹੁਣ ਬੰਦੇ ਦਾ ਅੰਦਰ ਆਉਣਾ ਹੀ ਔਖਾ ਹੋ ਗਿਆ ਕੋਠੀ 'ਚ, ਕਦਰ ਹੀ ਘਟਾਤੀ ਘਰ ਨੇ, ਘਰ ਹੀ ਜੰਮ ਬਣਿਆ ਪਿਆ ਜੀ। ਹੁਣ ਜਦੋਂ ਕੋਈ ਬਾਹਰੋਂ ਜਾਂਦਾ, ਉਹ ਵਿਚਾਰਾ ਦੁਬਿਧਾ 'ਚ ਪੈ ਜਾਂਦਾ, ਮੈਂ ਗਾਂਹ ਜਾਵਾਂ ਕਿ ਨਾ ਜਾਵਾਂ। ਤੇ ਜਿਹੜਾ ਘਰ ਵਾਲਾ ਉਹ ਵੀ ਦੁਬਿਧਾ 'ਚ ਪਿਆ, ਇਹਨੂੰ ਗਾਂਹ ਲਿਆਈਏ ਕਿ ਨਾ ਲਿਆਈਏ, ਕਿਉਂਕਿ ਇਹਦੀ ਔਕਾਤ ਤੋਂ ਮਹਿੰਗੀ ਸਾਡੀ ਕੋਠੀ, ਬੰਦੇ ਦੀ ਕਦਰ ਆ। ਭਰਮ 'ਚ ਤੇ ਘਰ ਨੇ ਵੀ ਪਾ ਦਿੱਤਾ, ਭਰਮ ਦੇ ਵਿੱਚ ਤੇ ਪੈਸੇ ਨੇ ਵੀ ਪਾ ਦਿੱਤਾ। ਭਰਮ ਤੇ ਹਰ ਪੈਰ ਪੈਰ ਤੇ ਇਹ ਮਨੁੱਖ ਦੇ ਅੱਗੇ ਭਰਮ ਖੜਾ ਤੇ ਭਰਮ 'ਚ ਫਸਿਆ ਪਿਆ ਮਨੁੱਖ। ਤੇ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਕਿਤੇ ਇੱਕ ਭਰਮ ਥੋੜਾ, ਜਨਮ ਜਨਮ ਭਰਮਤ ਫਿਰਿਓ।
ਕਈ ਜਨਮਾਂ ਤੋਂ ਭਰਮਦਾ ਆ ਰਿਹਾ ਜੀ, ਕਈ ਜਨਮਾਂ ਤੋਂ। ਭਗਤ ਰਵਿਦਾਸ ਜੀ ਕਿਰਪਾ ਕਰਦੇ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹੇ ਵਾਹਿਗੁਰੂ ਪਰਮਾਤਮਾ ਜੀ, ਅਸੀਂ ਬੜੇ ਜਨਮਾਂ ਤੋਂ, ਬੜੇ ਲੰਮੇ ਸਮੇਂ ਤੋਂ ਤੁਹਾਡੇ ਨਾਲੋਂ ਵਿਛੜੇ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਇਹ ਜਨਮ ਤੁਹਾਡੇ ਲੇਖੇ ਲੱਗ ਜਾਵੇ। ਹੁਣ ਮਨੁੱਖਾ ਸਰੀਰ ਮਿਲਿਆ, ਜਿਹੜੀਆਂ ਜੂਨਾਂ ਚੋਂ ਭਟਕ ਕੇ ਅਸੀਂ ਪਿਛਲੇ ਸਮੇਂ ਵਿੱਚ ਅਸੀਂ ਮਨੁੱਖਾ ਸਰੀਰ ਵਿੱਚ ਆਏ ਹਾਂ, ਤੇ ਵਾਹਿਗੁਰੂ ਜੀ ਸਾਡਾ ਤੇ ਮਨੁੱਖਾ ਸਰੀਰ ਵਿੱਚ ਵੀ ਉਹੀ ਹਾਲ ਆ। ਤੁਸੀਂ ਜਾਨਵਰਾਂ ਨੂੰ ਵੇਖੋ, ਅਸੀਂ ਕਹਿੰਦੇ ਅਸੀਂ ਜਾਨਵਰ ਇਹਨਾਂ ਇਸ ਜੂਨ ਚੋਂ ਨਿਕਲ ਕੇ ਮਨੁੱਖਾ ਜੂਨ ਚ ਆਏ ਹਾਂ। ਜਿੰਨੀ ਈਰਖਾ ਮਨੁੱਖ ਦੇ ਵਿੱਚ ਹੈ, ਇੰਨੀ ਜਾਨਵਰ ਦੇ ਵਿੱਚ ਨਹੀਂ, ਫਿਰ ਜੂਨ ਚੰਗੀ ਕਿਹੜੀ ਆ? ਜਿੰਨਾ ਮਰਨ ਮਰਾਉਣ ਮਨੁੱਖ ਨੇ ਵਧਾ ਦਿੱਤਾ ਸਮਾਜ ਦੇ ਵਿੱਚ, ਇੰਨਾ ਤੇ ਕਿਤੇ ਹੋਰ ਨਹੀਂ ਹੋਣਾ, ਪੰਛੀਆਂ 'ਚ ਨਹੀਂ ਹੋਣਾ। ਕਿਉਂਕਿ ਜੇ ਪੰਛੀਆਂ 'ਚ ਹੋਏਗਾ ਵੀ ਤੇ ਮਨੁੱਖ ਤੇ ਸਿਆਣਾ ਮੰਨਿਆ ਜਾਂਦਾ, ਫਿਰ ਇਹਨੂੰ ਤੇ ਚਾਹੀਦਾ ਨਹੀਂ ਸੀ। ਜਿਹੜੀਆਂ ਜੂਨਾਂ 'ਚੋਂ ਨਿਕਲ ਕੇ ਮਨੁੱਖ ਮੰਨਦਾ ਕਿ ਮੈਂ ਮਨੁੱਖ ਬਣਿਆ ਹੁਣ। ਵੈਸੇ ਗੁਰਬਾਣੀ ਦੀ ਵਿਚਾਰ ਹੈ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਮਨੁੱਖਾ ਜਨਮ ਉਸੇ ਦਿਨ ਤੋਂ ਪ੍ਰਵਾਨ ਹੋਏਗਾ ਜਿਸ ਦਿਨ ਗੁਰੂ ਵਾਲਾ ਬਣੇਗਾ ਇਨਸਾਨ, ਪਰਮਾਤਮਾ ਵਾਲਾ ਬਣੇਗਾ। ਮਹਾਰਾਜ ਦੀ ਬਾਣੀ ਨੂੰ ਸਮਝ ਕੇ, ਵਿਚਾਰ ਕੇ ਆਪਣੇ ਜੀਵਨ ਨੂੰ ਜੀਏਗਾ ਨਾ ਜਿਸ ਦਿਨ, ਉਸੇ ਦਿਨ ਤੋਂ ਹੀ ਇਹਦੀ ਦੇਹੀ ਗੁਰੂ ਵਾਲੀ ਮੰਨੀ ਜਾਣੀ ਹੈ। ਇਹਦਾ ਮਤਲਬ ਇਹ ਨਹੀਂ ਕਿ ਜਨਮ ਹੋ ਗਿਆ ਤੇ ਬਸ ਇਹ ਮਨੁੱਖ ਆ ਤੇ ਇਹ ਸਾਰਾ ਕੁਝ ਇਹ ਚੰਗਾ ਹੀ ਚੰਗਾ ਹੈ, ਜੂਨ ਚੰਗੀ ਆ ਗਈ ਬਸ ਇਹਦੀ। ਨਹੀਂ, ਇਸ ਜੀਵਨ ਦੇ ਵਿੱਚ ਉਪਦੇਸ਼ ਵੀ ਚੰਗਾ ਹੋਣਾ ਚਾਹੀਦਾ, ਗੁਰੂ ਵਾਲੀ ਮੱਤ ਹੋਣੀ ਚਾਹੀਦੀ ਹੈ, ਫਿਰ ਮੰਨਿਆ ਜਾਂਦਾ ਕਿ ਗੁਰੂ ਦੀ ਦੇਹੀ ਹੈ ਤੇ ਗੁਰੂ ਦੀ ਜੂਨ ਵਿੱਚ ਹੈ, ਮਨੁੱਖਾ ਜੂਨ ਵਿੱਚ ਹੈ ਜੀ। ਮਨੁੱਖਾ ਜੂਨ ਵਿੱਚ ਤੇ ਉਸੇ ਦਿਨ ਹੀ ਮੰਨੇ ਗਏ ਜਿੱਦਣ ਗੁਰੂ ਦੇ ਚਰਨਾਂ ਨਾਲ ਜੁੜ ਗਏ ਨੇ। ਕੌਡੇ ਰਾਖਸ਼ ਵਰਗੇ ਮਨੁੱਖਾ ਜੂਨ 'ਚ ਹੈਗੇ ਨੇ ਸਰੀਰ ਕਰਕੇ, ਪਰ ਉਹ ਮਨੁੱਖਾ ਜੂਨ ਭੋਗ ਨਹੀਂ ਰਹੇ। ਜਿਸ ਦਿਨ ਗੁਰੂ ਦੇ ਚਰਨਾਂ ਨਾਲ ਜੁੜਦੇ ਨੇ, ਉਸ ਦਿਨ ਤੋਂ ਮਨੁੱਖਾ ਜੂਨ ਭੋਗਦੇ ਨੇ। ਪਹਿਲਾਂ ਕੱਲੀ ਜੂਨ ਹੀ ਆ, ਪਹਿਲਾਂ ਤੇ ਕੱਲੀ ਹਾਥੀ ਦੀ ਜੂਨ ਹੀ ਆ ਬੰਦੇ ਕੋਲ। ਜਿਸ ਦਿਨ ਇਨਸਾਨ ਮਨੁੱਖਾ ਜੂਨ ਨੂੰ ਭੋਗੇਗਾ, ਉਸ ਦਿਨ ਹੀ ਮਨੁੱਖ ਮੰਨਿਆ ਜਾਏਗਾ। ਪਹਿਲਾਂ ਤੇ ਜੂਨਾਂ ਹੀ ਆ ਸਾਰੀਆਂ, ਜਿਵੇਂ ਪੰਛੀਆਂ ਦੀ ਜੂਨ ਹੈ, ਜਾਨਵਰਾਂ ਦੀ ਜੂਨ ਹੈ, ਇਸੇ ਤਰ੍ਹਾਂ ਹੀ ਮਨੁੱਖ ਦੀ ਜੂਨ ਆ। ਪਰ ਜਿੱਦਣ ਮਨੁੱਖਾ ਜੂਨ ਨੂੰ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਭੋਗਣਾ ਸ਼ੁਰੂ ਕਰੇਗਾ, ਗੁਰ ਸੇਵਾ ਤੇ ਭਗਤ ਕਮਾਈ, ਉਸ ਦਿਨ ਇਹ ਦੇਹੀ ਮੰਨੀ ਜਾਏਗੀ। ਉਸ ਦਿਨ ਚੰਗਾ ਇਨਸਾਨ ਮੰਨਿਆ ਜਾਏਗਾ, ਭਲਾ ਮੰਨਿਆ ਜਾਏਗਾ। ਜਨਮ ਜਨਮ ਭਰਮਤ ਫਿਰਿਓ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਫਿਰ ਜਾ ਕੇ ਮਨੁੱਖਾ ਸਰੀਰ ਮਿਲਿਆ ਜੀ, ਲੰਮੇ ਸਮੇਂ ਤੋਂ ਭਟਕਦਾ ਆਇਆ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਉ, ਚਿਰ ਭਇਓ ਦਰਸ਼ਨ ਦੇਖੇ। ਬੜਾ ਲੰਮਾ ਸਮਾਂ ਹੋ ਗਿਆ ਮੈਨੂੰ ਆਪਣੇ ਆਪ ਦੇ ਵਿੱਚੋਂ ਮਹਾਰਾਜ ਤੁਹਾਨੂੰ ਵੇਖਿਆਂ ਨੂੰ, ਬੜਾ ਲੰਮਾ ਸਮਾਂ ਹੋ ਗਿਆ ਜੀ। ਹੁਣ ਆਪਣੇ ਆਪ ਦੇ ਵਿੱਚੋਂ ਕਿਵੇਂ ਵੇਖਣਾ? ਪਰਮਾਤਮਾ ਨਿਰਭਉ ਆ, ਤੇ ਮਨੁੱਖ ਜਿਸ ਦਿਨ ਨਿਰਭਉ ਹੋ ਗਿਆ, ਨਿਰਵੈਰ ਹੋ ਗਿਆ, ਤੇ ਇਸ ਨੇ ਆਪਣੇ ਵਿੱਚੋਂ ਪਰਮਾਤਮਾ ਨੂੰ ਵੇਖਣਾ। ਜਿਸ ਦਿਨ ਮਨੁੱਖ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਸਮਝਿਆ, ਵਿਚਾਰਿਆ, ਬਾਣੀ ਨੂੰ ਆਪਣੇ ਜੀਵਨ 'ਚ ਲੈ ਆਂਦਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦਾਂ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੱਤਾ, ਵਿਚਾਰ ਦੇ ਉੱਤੇ, ਤੇ ਮੰਨ ਲਓ ਇਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਆਪਣੇ ਜੀਵਨ 'ਚੋਂ ਵੇਖਣਾ ਸ਼ੁਰੂ ਕਰ ਦਿੱਤਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਬਾਣੀ ਵਿੱਚ ਨੇ, ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਜੀ ਦੇ ਸ਼ਬਦ ਨੇ, ਤੇ ਇਹਨਾਂ ਸ਼ਬਦਾਂ ਨੂੰ, ਪਾਵਨ ਵਿਚਾਰ ਨੂੰ ਸਮਝ ਕੇ, ਪੜ੍ਹ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਾਡੇ ਵਿੱਚੋਂ ਵੀ ਦਿਖ ਸਕਦੇ ਨੇ, ਜੇ ਅਸੀਂ ਮਿਹਨਤ ਕਰੀਏ, ਕੋਸ਼ਿਸ਼ ਕਰੀਏ। 35 ਮਹਾਂਪੁਰਖ ਸਾਡੇ ਵਿੱਚੋਂ ਵੀ ਦਿਖ ਸਕਦੇ ਨੇ, ਹਰੇਕ ਵਿੱਚੋਂ, ਤੁਹਾਡੇ ਵਿੱਚੋਂ ਦਿਖ ਸਕਦੇ ਨੇ। ਪਰ ਜੋ ਸਾਡੀ ਮੱਤ ਵਿੱਚ, ਸਾਡੇ ਮਨ ਵਿੱਚ ਹੈ ਨਾ, ਦਿਖਣਾ ਉਹ ਕੁਝ ਹੀ ਆ। ਚੰਗੇ ਵਿਚਾਰ ਨੇ ਤੇ ਚੰਗਾ ਕੁਝ ਦਿਖੇਗਾ, ਉਹੋ ਜਿਹਾ ਹੀ ਹੋਏਗਾ। ਜੇ ਮਾੜੇ ਵਿਚਾਰ ਨੇ ਤੇ ਮਾੜਾ ਕੁਝ ਦਿਖਣਾ। ਦੇਖੋ, ਮਨੁੱਖ ਨਾ ਜੂਨਾਂ ਭੋਗ ਕੇ ਮਨੁੱਖ ਬਣਿਆ, ਤੇ ਜਦੋਂ 84 ਲੱਖ ਜੂਨਾਂ ਭੋਗਦਾ ਭੋਗਦਾ ਵਿੱਚੇ ਕਾਂ ਦੀ ਜੂਨ ਭੋਗ ਕੇ ਆ ਗਿਆ, ਵਿੱਚੇ ਕੂਕਰ ਦੀ ਜੂਨ ਭੋਗ ਕੇ ਉਹ ਫਿਰ ਜਾ ਕੇ ਮਨੁੱਖ ਬਣਿਆ। ਤੇ ਲੋਭੀ ਤੇ ਮਨੁੱਖ ਵੀ ਬਹੁਤ ਜ਼ਿਆਦਾ। ਮੈਨੂੰ ਲੱਗਦਾ ਇਹ ਜੂਨ ਭੋਗ ਆਇਆ ਕੂਕਰ ਦੀ, ਲੋਭੀ ਸੁਭਾਅ ਵਾਲੀ, ਪਰ ਇਹਨੇ ਆਪਣਾ ਸੁਭਾਅ ਉਹੀ ਰੱਖਿਆ, ਸਿਰਫ ਜੂਨ ਹੀ ਬਦਲੀ ਹੈ ਜੀ। ਇੰਜ ਲੱਗਦਾ ਇਹ ਹਾਥੀ ਦੀ ਜੂਨ ਭੋਗ ਆਇਆ, ਪਰ ਮਨੁੱਖਾ ਸਰੀਰ 'ਚ ਆ ਗਿਆ, ਪਰ ਇਹਦੀ ਬਿਰਤੀ, ਸੁਭਾਅ ਅੰਦਰੋਂ ਕਾਮੀ ਉਸੇ ਤਰ੍ਹਾਂ ਹੀ ਹੈ, ਸਿਰਫ ਜੂਨ ਬਦਲੀ ਹੈ। ਲੱਗਦਾ ਵੇਖਣ ਨੂੰ ਬੰਦਾ, ਪਰ ਜੂਨ ਹਾਥੀ ਵਾਲੀ ਹੈ, ਕਾਮੀ ਅਜੇ ਵੀ ਓਨਾ ਹੀ ਹੈ ਜੀ। ਇਹ ਅੰਦਰੋਂ ਜੂਨ ਨਹੀਂ ਬਦਲੀ, ਬਾਹਰੋਂ ਬਦਲੀ, ਅੰਦਰੋਂ ਨਹੀਂ ਬਦਲੀ। ਜਨਮ ਜਨਮ ਭਰਮਤ ਫਿਰਿਓ। ਮਹਾਰਾਜ ਕਹਿੰਦੇ ਬੜਾ ਭਰਮਦਾ, ਬੜਾ ਭਟਕਦਾ ਜੀ।
ਕਿੰਨੇ ਲੋਕ ਆ ਜੀ ਵੇਖੋ ਜਿਹੜੇ ਵਹਿਮਾਂ ਭਰਮਾਂ 'ਚ ਪਏ ਹੋਏ ਨੇ। ਮਹਾਰਾਜ ਦੀ ਬਾਣੀ ਨੂੰ ਮੱਥਾ ਟੇਕਿਆ ਹੋਵੇ ਨਾ, ਜਿੱਦਣ ਮੱਥਾ ਟਿਕ ਗਿਆ, ਅਜੇ ਅਸੀਂ ਮੱਥਾ ਟੇਕ ਰਹੇ ਹਾਂ। ਮੱਥਾ ਟਿਕਣਾ ਬਹੁਤ ਜ਼ਰੂਰੀ ਹੈ। ਟੇਕਣਾ ਤੇ ਟਿਕਣਾ ਦੋਵਾਂ 'ਚ ਫਰਕ ਆ। ਅਜੇ ਅਸੀਂ ਟੇਕਦੇ ਹਾਂ, ਟਿਕੇ ਨਹੀਂ। ਜਿਸ ਦਿਨ ਟਿਕ ਗਏ, ਉਂ ਹੀ ਪਤਾ ਲੱਗ ਜਾਣਾ, ਤੁਹਾਨੂੰ ਲੱਗ ਜਾਣਾ ਪਤਾ ਕਿ ਮੱਥਾ ਟਿਕ ਗਿਆ, ਦੱਸਣਾ ਨਹੀਂ ਪੈਣਾ। ਜਿਸ ਦਿਨ ਸਾਡਾ ਮੱਥਾ ਟਿਕ ਗਿਆ, ਆਪਾਂ ਕੋਈ ਕੰਮ ਕਰਦੇ ਹਾਂ, ਕੰਮ ਹੁੰਦਾ ਨਹੀਂ, ਆਪਾਂ ਕਰੀ ਜਾਂਦੇ ਹਾਂ, ਪਰ ਜਦੋਂ ਕੰਮ ਕੋਈ ਕਾਰਜ ਸਾਡਾ ਹੋ ਜਾਵੇ ਤੇ ਸਾਨੂੰ ਪਤਾ ਲੱਗ ਜਾਂਦਾ। ਭਾਗਾਂ ਵਾਲਿਓ, ਜਿੱਦਣ ਮੱਥਾ ਟਿਕ ਗਿਆ ਨਾ ਗੁਰੂ ਦੇ ਚਰਨਾਂ ਵਿੱਚ, ਜਿਸ ਦਿਨ ਭਰਮ ਚੋਂ ਮਨੁੱਖ ਨਿਕਲ ਗਿਆ, ਭਟਕਣਾ ਚੋਂ ਨਿਕਲ ਗਿਆ, ਮੱਥਾ ਵਾਕਿਆ ਹੀ ਟਿਕ ਗਿਆ, ਫਿਰ ਡੋਲਦਾ ਨਹੀਂ ਕਦੇ ਵੀ ਇਹ। ਫਿਰ ਇਹਦੀ ਜ਼ਿੰਦਗੀ ਵਿੱਚ ਸਚਿਆਰਾਪਨ ਆ ਜਾਣਾ। ਫਿਰ ਇਹਨੇ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਹਿਮ ਭਰਮ ਨਹੀਂ ਕਰਨੇ। ਤੁਸੀਂ ਇਹ ਹਿਸਾਬ ਲਾ ਕੇ ਵੇਖੋ ਭਾਗਾਂ ਵਾਲਿਓ, ਸਮਾਜ ਦੀ ਹਾਲਤ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਿੱਖ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਤੇ ਦੋ ਕੁ ਰੋਟੀਆਂ ਮਿੱਸੀਆਂ ਲੈ ਕੇ ਕਦੀ ਕਿਤੇ ਜਾ ਕੇ ਬਹਿ ਜਾਂਦਾ, ਕਦੀ ਕਿਤੇ ਬਹਿ ਜਾਂਦਾ। ਤੇ ਮਿੱਸੀਆਂ ਰੋਟੀਆਂ ਹੀ ਲੈ ਕੇ ਭਾਈ ਮੰਝ ਤੁਰਿਆ ਜਾਂਦਾ ਸੀ ਜਿੱਦਣ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਮਿਲਿਆ। ਸਖੀ ਸਰਵਰੀਆਂ ਦੇ ਮਿੱਸੀਆਂ ਚੜ੍ਹਾਉਂਦਾ ਸੀ ਜਾ ਕੇ, ਤੇ ਭਾਈ ਮੰਝ ਤੇ ਮਿੱਸੀਆਂ ਛੱਡ ਕੇ ਗੁਰੂ ਚਰਨਾਂ 'ਚ ਆ ਗਿਆ। ਪਰ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਿੱਖ ਹੋਣ ਦਾ ਦਾਅਵਾ ਕਰਦੇ, ਇਹ ਮਿੱਸੀਆਂ ਨਹੀਂ ਛੱਡੀਆਂ ਇਹਨਾਂ ਨੇ ਅਜੇ। ਇਹਨਾਂ ਦੇ ਜੀਵਨ 'ਚੋਂ ਡਰ ਭਰਮ ਨਹੀਂ ਨਿਕਲਿਆ। ਮੈਂ ਕਹਿੰਦਾ ਤੁਸੀਂ ਵਹਿਮ 'ਚੋਂ ਨਿਕਲ ਜਾਓ। ਸੱਪ 'ਚ ਜ਼ਹਿਰ ਜ਼ੂਰ ਨਹੀਂ ਹੈਗਾ, ਉਹ ਕੀ ਕਰਦਾ ਦੱਸੋ? ਤੁਸੀਂ ਸੱਪ ਦੇ ਮਗਰ ਪਏ ਹੋ, ਸੱਪ ਦੀਆਂ ਪੂਜਾ ਕਰੀ ਜਾਂਦੇ ਹੋ। ਕਿਤੇ ਅਸੀਂ ਆਪੋ ਆਪਣੇ ਅੰਦਰ ਵੇਖੀਏ, ਥੱਬਿਆਂ ਦੇ ਥੱਬੇ ਜ਼ਹਿਰ ਪਏ ਸਾਡੇ ਅੰਦਰ। ਘਰਾਂ ਦੇ ਘਰ ਤਬਾਹ ਕਰਨ ਨੂੰ ਅਸੀਂ ਤੁਰੇ ਫਿਰਦੇ ਹਾਂ। ਬੰਦਾ ਬੰਦੇ ਨੂੰ ਵੇਖਣ ਨੂੰ ਰਾਜੀ ਨਹੀਂ, ਇਹੋ ਜਿਹਾ ਡੰਗ ਮਾਰਦਾ ਜਿਹੜਾ ਤੁਹਾਡੀਆਂ ਪੀੜ੍ਹੀਆਂ ਤਬਾਹ ਕਰਕੇ ਰੱਖ ਦਿੰਦਾ। ਇਹ ਊਂ ਹੀ ਤੁਰਿਆ ਜਾਂਦਾ ਹੀ ਡੰਗ ਮਾਰਦਾ ਕਿਸੇ ਦੀ ਧੀ ਭੈਣ ਤੇ, ਜੀਵਨ ਤਬਾਹ ਕਰਨ ਤੱਕ ਜਾਂਦਾ ਹੈ ਕਿਸੇ ਦੇ ਪਰਿਵਾਰ ਦਾ। ਤੇ ਅਸੀਂ ਸੱਪਾਂ ਨੂੰ ਹੀ ਪੂਜੀ ਜਾਂਦੇ ਹਾਂ। ਸੱਪ, ਮੈਂ ਕਹਿੰਦਾ ਕਿੰਨਾ ਕੁ ਨੁਕਸਾਨ ਕੀਤਾ ਸੱਪਾਂ ਨੇ ਇੱਥੇ। ਸੱਪਾਂ ਨੇ ਕਿੰਨਿਆਂ ਕੁ ਦੇ ਸਿਰ ਪਾੜੇ ਆ ਤੇ ਬੰਦਿਆਂ ਨੇ ਕਿੰਨਿਆਂ ਕੁ ਦੇ ਪਾੜੇ ਆ, ਤੁਸੀਂ ਹਿਸਾਬ ਲਾ ਕੇ ਵੇਖ ਲਓ। ਮਹਾਰਾਜ ਕਹਿੰਦੇ ਜਿਹੜੀ ਚੀਜ਼ ਨੂੰ ਬਦਲਣਾ ਸੀ, ਤੂੰ ਆਪਣੀ ਸੋਚ ਨੂੰ, ਵਿਚਾਰ ਨੂੰ ਬਦਲਣਾ ਸੀ, ਭਰਮ ਦੇ ਵਿੱਚੋਂ ਨਿਕਲਣਾ ਸੀ, ਤੇ ਤੂੰ ਤਾਂ ਮਨੁੱਖਾ ਭਰਮ ਦੇ ਵਿੱਚ ਹੀ ਪਿਆ ਆ, ਤੂੰ ਤੇ ਭਟਕਣਾ ਦੇ ਵਿੱਚ ਹੀ ਪਿਆ ਆ। ਤੇਰੇ ਜੀਵਨ 'ਚੋਂ ਭਟਕਣਾ ਕਿੱਦਣ ਖਤਮ ਹੋਏਗੀ, ਕਿੱਦਣ ਤੇਰੇ ਜੀਵਨ 'ਚੋਂ ਸਾਰਾ ਕੁਝ ਨਿਕਲੇਗਾ? ਨਾਨਕ ਕਹਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਮਹਾਰਾਜ ਕਹਿੰਦੇ ਆਹ ਮਿਲਣ ਦਾ ਸਮਾਂ ਸੀ ਗੁਰੂ ਨੂੰ। ਕਿਹੜਾ ਸਮਾਂ? ਮਨੁੱਖਾ ਦੇਹੀ। ਤੂੰ ਮਨੁੱਖਾ ਦੇਹੀ ਵਿੱਚ ਵੀ ਸੱਪ ਬਣਿਆ ਫਿਰਦਾ।
ਤੂੰ ਮਨੁੱਖਾ ਦੇਹੀ ਵਿੱਚ ਵੀ ਕੂਕਰ ਬਣਿਆ ਫਿਰਦਾ। ਨਾਨਕ ਕਹਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਤੂੰ ਮਹਾਰਾਜ ਨੂੰ ਸਿਮਰਦਾ ਨਹੀਂ, ਧਿਆਉਂਦਾ ਨਹੀਂ। ਆਹ ਸਮਾਂ ਸੀ ਮਹਾਰਾਜ ਨੂੰ ਸਿਮਰਨ ਦਾ, ਯਾਦ ਕਰਨ ਦਾ, ਗੁਰੂ ਨਾਲ ਜੁੜਨ ਦਾ। ਤੂੰ ਮਨੁੱਖਾ ਦੇਹੀ ਵਿੱਚ ਵੀ ਕੂਕਰ ਬਣਿਆ ਫਿਰਦਾ, ਹਾਥੀ ਬਣਿਆ ਫਿਰਦਾ, ਕਾਮੀ ਬਣਿਆ ਫਿਰਦਾ। ਜੇ ਤੂੰ ਮਨੁੱਖਾ ਦੇਹੀ 'ਚ ਵੀ ਉਹ ਕੁਝ ਕਰੀ ਜਾਣਾ ਤੇ ਫਿਰ ਤੂੰ ਉਸੇ ਜੂਨ 'ਚ ਹੀ ਰਹਿਣਾ, ਫਿਰ ਤੂੰ ਇੱਧਰ ਕਿਉਂ ਆਇਆ? ਇਹ ਸੁਭਾਅ ਹੈ ਮਨੁੱਖ ਦਾ। ਇਹ ਮਨੁੱਖ ਦੇ ਵਿਚਾਰ ਨੇ ਜਿਹੜੇ ਗੁਰੂ ਤੋਂ ਬਿਲਕੁਲ ਦੂਰ ਨੇ, ਬੇਮੁਖ ਹੋ ਕੇ ਜ਼ਿੰਦਗੀ ਜੀ ਰਿਹਾ ਮਨੁੱਖ। ਫਰੀਦਾ ਦੋਹੁ ਦੀਵੀਂ ਬਲੰਦਿਆਂ, ਕਿੱਡੀ ਪਿਆਰੀ ਵਿਚਾਰ ਹੈ ਬਾਬਾ ਫਰੀਦ ਜੀ ਦੀ। ਆ ਦੋ ਅੱਖਾਂ ਵੇਖ ਰਹੀਆਂ ਨਾ, ਚੰਗਾ ਕੀ ਤੇ ਮਾੜਾ ਕੀ ਆ। ਮਨੁੱਖ ਨੂੰ ਪਤਾ ਆ ਜੋ ਮੈਂ ਕਰ ਰਿਹਾ ਹੈ ਗਲਤ ਆ। ਜੇ ਪਤਾ ਨਹੀਂ ਤੇ ਇਹ ਹੋ ਹੀ ਨਹੀਂ ਸਕਦਾ। ਚਲੋ ਹਿਸਾਬ ਲਾਓ, ਬਾਬਾ ਫਰੀਦ ਜੀ ਨੇ ਕਿਰਪਾ ਕੀਤੀ ਕਿ ਦੋਹੁ ਦੀਵੀਂ, ਫਰੀਦਾ ਦੋਹੁ ਦੀਵੀਂ ਬਲੰਦਿਆਂ ਮਲਕ ਬਹਿ ਢਾਏ। ਜਿਹੜੇ ਵਿਸ਼ੇ ਵਿਕਾਰ ਨੇ ਉਹ ਤੇਰੇ ਸਿਰ ਤੇ ਬੈਠੇ ਨੇ। ਜਿਹੜੇ ਮਨੁੱਖ ਨੂੰ ਨਹੀਂ ਪਤਾ ਕਿ ਮੈਂ ਜੋ ਕਰ ਰਿਹਾ ਸਹੀ ਆ ਕਿ ਗਲਤ ਹੈ, ਉਹਨੂੰ ਕਹੇ, ਆਪਣੇ ਪਰਿਵਾਰ ਨੂੰ ਕਹੇ ਤੁਸੀਂ ਕਰੋ ਇੱਦਾਂ, ਕਹੇਗਾ ਭਲਾ ਉਹ ਕਿ ਤੁਸੀਂ ਵੀ ਕਰੋ ਜਿੱਦਾਂ ਮੈਂ ਕਰਦਾ? ਜੇ ਨਹੀਂ ਕਹਿ ਸਕਦਾ, ਇਹਦਾ ਮਤਲਬ ਗਲਤ ਕਰ ਰਿਹਾ ਆਪ ਵੀ। ਪਤਾ ਹੈ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਪਤਾ ਕਿ ਮੈਂ ਜੋ ਕਰ ਰਿਹਾ ਗਲਤ ਆ, ਮੇਰੇ ਵਾਸਤੇ ਠੀਕ ਨਹੀਂ, ਮੇਰਾ ਅਹੁਦਾ ਕੀ ਹੈ, ਮੈਂ ਮਨੁੱਖਾ ਦੇਹੀ ਵਿੱਚ ਆ, ਮੈਂ ਸਰੀਰ ਵਿੱਚ ਆ, ਫਿਰ ਵੀ ਜਾਣਤ ਹੀ ਔਗਣ ਕਰੇ। ਸੁਭਾਅ ਵੇਖੋ, ਅਸੀਂ ਜੋ ਆਪ ਕਰਦੇ ਹਾਂ, ਅਸੀਂ ਆਪਣੇ ਪਰਿਵਾਰ ਤੋਂ ਨਹੀਂ ਚਾਹੁੰਦੇ ਕਿ ਉਹ ਵੀ ਕਰੇ ਇੱਦਾਂ। ਜੇ ਤੁਸੀਂ ਸਹੀ ਕਰ ਰਹੇ ਤਾਂ ਉਹਨਾਂ ਨੂੰ ਵੀ ਕਰ ਲੈਣ ਦਿਓ। ਜੇ ਤੁਸੀਂ ਨਹੀਂ ਉਹਨਾਂ ਤੋਂ ਕਰਨਾ ਚਾਹੁੰਦੇ ਤੇ ਆਪ ਵੀ ਨਾ ਕਰੋ। ਸਮਝੋ ਫਿਰ। ਮਹਾਰਾਜ ਨੇ ਕਿਰਪਾ ਕੀਤੀ ਬਾਬਾ ਫਰੀਦ ਜੀ ਨੂੰ। ਫਰੀਦ ਜੀ ਕਹਿੰਦੇ ਆ, ਦੋ ਅੱਖਾਂ ਵੇਖ ਰਹੀਆਂ ਤੇ ਦੋਵਾਂ ਅੱਖਾਂ ਦੇ ਨਾਲ ਵੇਖਦਿਆਂ ਵੇਖਦਿਆਂ ਬੰਦਾ ਗਲਤ ਪਾਸੇ ਤੁਰਿਆ ਜਾ ਰਿਹਾ, ਦਿਖ ਰਿਹਾ, ਬਾਹਰਲੀਆਂ ਅੱਖਾਂ ਤੋਂ ਵੀ ਦਿਖ ਰਿਹਾ। ਜਦੋਂ ਇਨਸਾਨ ਗਲਤ ਪਾਸੇ ਜਾਂਦਾ, ਵੇਖ ਕੇ ਜਾਂਦਾ। ਜਦੋਂ ਇਨਸਾਨ ਨਸ਼ੇ ਦੀ ਦੁਕਾਨ ਤੇ ਜਾਂਦਾ, ਵੇਖ ਕੇ ਜਾਂਦਾ ਕਿੱਧਰ ਨੂੰ ਰਾਹ, ਕਿਹੜਾ ਰਸਤਾ। ਜਦੋਂ ਬੰਦਾ ਜੂਆ ਖੇਡਣ ਜਾਂਦਾ, ਵੇਖ ਕੇ ਜਾਂਦਾ ਕਿਹੜਾ ਰਾਹ, ਕਿਹੜਾ ਪਾਸਾ ਹੈ। ਜਦੋਂ ਬੰਦਾ ਵਿਸ਼ੇ ਵਿਕਾਰਾਂ ਨੂੰ ਭੋਗਣ ਜਾਂਦਾ, ਰਾਹ ਵੇਖ ਕੇ ਜਾਂਦਾ ਕਿਹੜਾ ਰਾਹ ਹੈ। ਤੇ ਹੁਣ ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਦੁਹ ਦੀਵੀਂ ਬਲੰਦਿਆਂ ਮਲਕ ਬੈਠਾ ਏ। ਫਿਰ ਜੇ ਤੂੰ ਇੱਦਾਂ ਜਾਨਾ ਨਾ, ਤੇਰੀ ਸੁਰਤ ਦੇ ਵਿੱਚ, ਤੇਰੇ ਸਿਰ ਤੇ ਫਿਰ ਉਹਦਾ ਖਤਰਾ ਵੀ ਬੈਠਾ ਈ ਓ। ਇੱਕ ਦਿਨ ਉਹਨੇ ਤੈਨੂੰ ਸਜ਼ਾ ਵੀ ਦੇਣੀ ਹੈ, ਇਹ ਯਾਦ ਰੱਖੀਂ।
ਇਹ ਘਰ ਕਰੇ ਸੋ ਇਹ ਘਰ ਪਾਏ। ਜੋ ਕਰ ਰਹੇ ਜੋ ਉਹਦੀ ਸਜ਼ਾ ਵੀ ਬਰਾਬਰ ਹੀ ਆ, ਅੱਜ ਨਹੀਂ ਤੇ ਕੱਲ੍ਹ ਮਿਲਣੀ ਮਿਲਣੀ ਹੈ ਜੀ ਸਜ਼ਾ। ਚੰਗਾ ਚੰਗੇ ਦੀ ਸਜ਼ਾ, ਚੰਗਾ ਕਰਾਂਗੇ ਚੰਗਾ ਮਿਲੇਗਾ, ਮਾੜਾ ਕਰਾਂਗੇ ਜਿਹੋ ਜਿਹਾ ਜੋ ਮੈਂ ਕੀਆ ਸੋ। ਇਹ ਬੰਦਾ ਜਾਣਦਾ ਵੀ ਸਾਰਾ ਕੁਝ ਹੈ, ਪਤਾ ਵੀ ਸਾਰਾ ਕੁਝ ਹੈ ਕਿ ਆਹ ਸਿਧਾਂਤ ਹੈ ਸਾਡਾ, ਜਾਣਤ ਹੀ ਔਗਣ ਕਰੇ, ਫਿਰ ਵੀ ਕਰੀ ਜਾਂਦਾ। ਵੇਖ ਲਓ ਕਿੱਦਾਂ ਦਾ ਪ੍ਰਾਣੀ ਹੈ, ਸਾਰਾ ਕੁਝ ਪਤਾ ਕਿ ਆਹ ਗਲਤ ਆ, ਆਹ ਸਹੀ ਆ, ਹਟਦਾ ਨਹੀਂ ਫਿਰ ਵੀ। ਵੇਖ ਲਓ, ਕਹਿਣ ਤੇ ਵੀ ਨਹੀਂ ਹਟਦਾ। ਜ਼ੋਰ ਲਾ ਲਓ ਜਿੰਨਾ ਮਰਜ਼ੀ, ਕਿਸੇ ਨੂੰ ਤੁਸੀਂ ਸਮਝਾ ਕੇ ਵੇਖ ਲਓ, ਨਹੀਂ ਜੇ ਹਟਦਾ। ਕਿਉਂ? ਇਹ ਜਿਹੜੀ ਹਾਥੀ ਦੀ ਜੂਨ ਆ ਨਾ, ਇਹ ਬਹੁਤੇ ਛੱਡਣ ਨੂੰ ਤਿਆਰ ਨਹੀਂ, ਭਾਵੇਂ ਮਨੁੱਖ ਹੀ ਬਣ ਗਏ ਨੇ। ਜਿਹੜੀ ਲੋਭੀ ਵਾਲੀ ਕੂਕਰ ਦੀ ਜੂਨ ਆ ਨਾ, ਮੈਂ ਕਹਿੰਦਾ ਵੇਖੋ, ਸੋਹਣੇ ਸੋਹਣੇ ਸੋਫਿਆਂ ਤੇ ਬਹਿ ਗਏ ਅਸੀਂ, ਇੰਨੀ ਅਮੀਰੀ ਆ ਗਈ ਅੱਜ ਦੇ ਸਮੇਂ 'ਚ ਲੋਕਾਂ ਦੇ ਕੋਲ, ਆਲੇ ਦੁਆਲੇ ਰਿਸ਼ਤੇਦਾਰ ਬੈਠੇ ਆ, ਹੁਣ ਰਿਸ਼ਤਾ ਤੈਅ ਹੋਣ ਲੱਗਾ, ਉਧਰ ਵੀ ਸਰੀਰ ਵਾਲੇ ਮਨੁੱਖ ਬੈਠੇ ਨਜ਼ਰ ਆ ਰਹੇ ਨੇ, ਇੱਧਰ ਵੀ ਬੈਠੇ ਨੇ, ਪਰ ਵਿੱਚ ਬਿਰਤੀ ਕੂਕਰ ਵਾਲੀ ਆ ਨਾ, ਲੋਭੀ ਲਾਲਚੀ ਸੁਭਾਅ ਲਾਲਚੀ ਹੈ। ਹੁਣ ਮਨੁੱਖਾਂ ਦੇ ਸਰੀਰਾਂ ਦੇ ਵਿੱਚ ਬਹਿ ਕੇ ਰੇਟ ਬੁੱਕ ਕੀਤੇ ਜਾਣੇ, ਰੇਟ ਲਾਏ ਜਾਣੇ ਨੇ, ਸਾਰਾ ਕੁਝ ਕੀਤਾ ਜਾਣਾ। ਗੜ ਲੀਤਾ ਘਟ ਲੁੱਟਿਆ, ਦੀਵੜੇ ਗਿਆ ਬੁਝਾਏ। ਜੇ ਮਹਾਰਾਜ ਕਹਿੰਦੇ ਬਾਬਾ ਫਰੀਦ ਜੀ ਗਲਤ ਰਸਤੇ ਤੇ ਤੁਰੇਗਾ ਨਾ, ਆਹ ਸਰੀਰ ਰੂਪੀ ਕਿਲ੍ਹਾ ਤੇਰਾ ਲੁੱਟਿਆ ਜਾਣਾ, ਇਹਨੂੰ ਲਾਹਨਤਾਂ ਪੈਣਗੀਆਂ ਕਿਸੇ ਦਿਨ, ਇਹਨੂੰ ਬਚਾ ਲਾ। ਇਹ ਬੜੇ ਕੀਮਤੀ ਨੇ ਕਿਲ੍ਹੇ ਜਿਹੜੇ ਮਿਲੇ ਨੇ, ਇਹਨਾਂ ਨੇ ਇਸ ਕਿਲ੍ਹੇ ਨੇ ਤੈਨੂੰ ਕਿਰਾਏ ਪਾ ਦੇਣਾ ਤੇ ਜਮਾਂ ਨੇ, ਵਿਕਾਰਾਂ ਨੇ, ਇਹਨਾਂ ਚੀਜ਼ਾਂ ਨੇ ਤੈਨੂੰ ਲੁੱਟ ਲੈਣਾ ਜੇ। ਕਹੋ ਨਾਨਕ ਹਰ ਭਜ ਮਨਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ, ਯਾਦ ਕਰ ਪਰਮਾਤਮਾ ਨੂੰ। ਪਰ ਬੰਦਾ ਨਖਰੇ ਕਰਦਾ। ਮਹਾਰਾਜ ਕਹਿੰਦੇ ਯਾਦ ਕਰ, ਮਨੁੱਖ ਨਖਰੇ ਕਰਦਾ। ਪਰ ਇੱਕ ਗੱਲ ਯਾਦ ਰੱਖਿਓ, ਸਭ ਤੋਂ ਵੱਡਾ ਗੁਨਾਹਗਾਰ ਪਤਾ ਕੌਣ ਹੈ ਜੀ? ਜਿਹਨੂੰ ਸਾਰਾ ਕੁਝ ਪਤਾ, ਜਾਣ ਕੇ ਗੁਨਾਹ ਕਰ ਰਿਹਾ। ਜਿਸ ਵਿਅਕਤੀ ਨੂੰ ਪਤਾ ਕਿ ਜੋ ਮੈਂ ਕਰ ਰਿਹਾ ਗਲਤ ਹੈ, ਜੋ ਫਿਰ ਵੀ ਕਰੀ ਜਾ ਰਿਹਾ, ਸਭ ਤੋਂ ਵੱਡਾ ਗੁਨਾਹਗਾਰ ਉਹ ਵਿਅਕਤੀ ਹੈ ਜੀ। ਉਹਦੀ ਵੱਡੀਆਂ ਮੁਸ਼ਕਲਾਂ ਬਣਨਗੀਆਂ ਉਹਦੇ ਅਗਾੜੀ ਕਿਸੇ ਦਿਨ, ਵੱਡੀਆਂ ਪਰੇਸ਼ਾਨੀਆਂ ਹੰਢਾਏਗਾ। ਨਹੀਂ ਕੋਈ ਮੰਨਦਾ ਨਾ ਮੰਨੇ, ਪਰ ਸਮਾਂ ਜਿਹੜਾ ਬਲਵਾਨ ਬੜਾ ਜੇ। ਕਹੋ ਨਾਨਕ ਭਜ ਹਰ ਮਨਾ, ਨਿਰਭੈ ਪਾਵੇਂ ਬਾਸ। ਨਿਰਭੈ, ਉਸ ਪਰਮਾਤਮਾ ਦੇ ਭੈ ਵਿੱਚ ਰਹਿ ਕੇ, ਗੁਰੂ ਦੇ ਭੈ ਵਿੱਚ ਰਹਿ ਕੇ। ਬੰਦੇ ਤੋਂ ਭਾਵੇਂ ਕੋਈ ਡਰਦਾ ਹੋਵੇ, ਰੱਬ ਤੋਂ ਕੋਈ ਨਹੀਂ ਜੇ ਡਰਦਾ।
ਗੁਰੂ ਤੋਂ ਨਹੀਂ ਜੇ ਡਰਦਾ ਕੋਈ ਵੀ, ਕਿਉਂਕਿ ਗੁਰੂ ਦੀ ਬਾਣੀ ਨੇ ਜੋ ਆਖਿਆ ਉਹਨੂੰ ਸਮਝਦਾ ਹੋਇਆ ਵੀ ਨਹੀਂ ਡਰਦਾ। ਵੇਖ ਲਓ, ਫਿਰ ਇਹਦਾ ਮਤਲਬ ਗੁਰੂ ਤੋਂ ਕਾਹਦਾ ਡਰਦਾ? ਜਦੋਂ ਸਮਝ ਰੱਖ ਕੇ ਵੀ ਬੰਦਾ ਗਲਤ ਕਰ ਰਿਹਾ, ਤੁਸੀਂ ਦੱਸੋ ਫਿਰ ਗੁਰੂ ਤੋਂ ਡਰਦਾ ਜੀ? ਉਹ ਨਹੀਂ ਡਰਦਾ। ਮਨੁੱਖ ਤੋਂ ਭਾਵੇਂ ਕਿਸੇ ਸਮਾਜ ਦੇ ਕਿਸੇ ਤੋਂ ਭਾਵੇਂ ਕੋਈ ਡਰਦਾ ਹੋਵੇ, ਨਹੀਂ ਤੇ ਮਨੁੱਖ ਨੇ ਬਿਲਕੁਲ ਹੀ ਭੈ ਲੱਥ ਗਿਆ ਮਨੁੱਖ ਦਾ। ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੇਂ ਬਾਸ। ਉਸ ਮਾਲਕ ਦੇ ਚਰਨਾਂ ਦੇ ਨਾਲ ਜੁੜ ਸਕਦਾ, ਉਸ ਨਿਰਭਉ ਪਰਮਾਤਮਾ ਦੇ ਨਾਲ ਜੁੜ ਕੇ ਨਿਰਭਉ ਬਣ ਜਾ। ਤੇਰਾ ਬਾਸ, ਤੇਰਾ ਟਿਕਾਣਾ, ਤੇਰਾ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਮੁਬਾਰਕ ਹੋ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਕਈ ਪ੍ਰਕਾਰ ਦੀਆਂ ਤਰੁੱਟੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਕੀ ਸੰਗਤ ਤੁਸੀਂ ਸਾਰੇ ਬਖਸ਼ਣਯੋਗ ਹੋ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।